ਤਾਂ ਇੱਕ ਬੈਂਕ ਦੇ ਕੈਸ਼ੀਅਰ ਨੇ ਫਾਹਾ ਲਿਆ, ਪੱਖੇ ਦੇ ਨਾਲ ਲਟਕਦੀ ਹੋਈ ਉਸ ਦੀ ਲਾਸ਼ ਮਿਲੀ ਆ। ਤਾਂ ਜਿਹੜਾ ਇਹ ਬੈਂਕ ਦਾ ਕੈਸ਼ੀਅਰ ਸੀ ਉਹ ਬਾਥਰੂਮ ਦੇ ਵਿੱਚ ਜਾਂਦਾ ਹੈ, ਬਾਥਰੂਮ ਦੇ ਵਿੱਚ ਜਾ ਕੇ ਪੌੜੀ ਲਗਾ ਲੈਂਦਾ ਤੇ ਜਿਹੜਾ ਬਾਥਰੂਮ ਦੇ ਵਿੱਚ ਪੱਖਾ ਲੱਗਿਆ ਹੁੰਦਾ ਹੈ ਤਾਂ ਉਸ ਪੱਖੇ ਦੇ ਨਾਲ ਰੱਸੀ ਬੰਨ੍ਹ ਕੇ ਫਾਹਾ ਲੈ ਲੈਂਦਾ ਤੇ ਕੁਝ ਹੀ ਮਿੰਟਾਂ ਦੇ ਵਿੱਚ ਉਸ ਦੀ ਜਾਨ ਆ ਜਿਹੜੀ ਉਹ ਨਿਕਲ ਜਾਂਦੀ ਹੈ। ਤਾਂ ਇੱਕ ਬੈਂਕ ਦੇ ਕੈਸ਼ੀਅਰ ਨੇ ਫਾਹਾ ਲਿਆ, ਫਾਹਾ ਲੈ ਕੇ ਉਸਨੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਬਾਥਰੂਮ ਦੇ ਵਿੱਚ ਜਿਹੜਾ ਪੱਖਾ ਲੱਗਿਆ ਹੋਇਆ ਸੀ ਤਾਂ ਉਸ ਪੱਖੇ ਦੇ ਨਾਲ ਦੇਰ ਰਾਤ ਇਸ ਬੈਂਕ ਦੇ ਕੈਸ਼ੀਅਰ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਦੱਸਿਆ ਜਾ ਰਿਹਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਚੱਲ ਰਿਹਾ ਸੀ ਤੇ ਇਸੇ ਪਰੇਸ਼ਾਨੀ ਦੇ ਕਾਰਨ ਉਸ ਮੁੰਡੇ ਨੇ ਫਾਹਾ ਲਿਆ। ਤਾਂ ਸਤਾਈ ਕੁ ਸਾਲ ਉਸ ਦੀ ਉਮਰ ਦੱਸੀ ਜਾ ਰਹੀ ਆ। H D F C bank ਦੇ ਵਿੱਚ ਕੈਸ਼ੀਅਰ ਦਾ ਕੰਮ ਕਰਦਾ ਸੀ। ਤਾਂ ਦੇਰ ਰਾਤ ਇਸ ਮੁੰਡੇ ਨੇ ਆਪਣੇ ਹੀ ਘਰ ਦੇ ਬਾਥਰੂਮ ਦੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ। ਤਾਂ ਜਿਹੜੀ ਇਹ ਪੂਰੀ ਘਟਨਾ ਹੈ, ਇਹ ਘਟਨਾ ਅਬੋਹਰ ਦੇ ਵਿੱਚ ਵਾਪਰੀ ਹੈ, ਜਿੱਥੇ ਅਬੋਹਰ ਦੇ ਵਿੱਚ ਇੱਕ ਬੈਂਕ ਦੇ ਕੈਸ਼ੀਅਰ ਨੇ ਆਪਣੇ ਘਰ ਦੇ ਬਾਥਰੂਮ ਦੇ ਵਿੱਚ ਫਾਹਾ ਲਿਆ। ਮਾਨਸਿਕ ਤੌਰ ਤੇ ਪਰੇਸ਼ਾਨ ਦੱਸਿਆ ਜਾ ਰਿਹਾ ਕਿ ਇਹ ਪਰੇਸ਼ਾਨ ਰਹਿੰਦਾ ਸੀ, ਜਿਸ ਕਰਕੇ ਇਸ ਮੁੰਡੇ ਨੇ ਫਾਹਾ ਲਿਆ। ਤਾਂ ਦੇਰ ਰਾਤ ਆਪਣੀ ਕਾਰ ਸਹੀ ਕਰਵਾ ਕੇ ਆਪਣੇ ਘਰ ਵਾਪਸ ਆਇਆ। ਘਰ ਵਾਪਸ ਆ ਕੇ ਸੌਂ ਜਾਂਦਾ ਤਾਂ ਤਕਰੀਬਨ ਡੇਢ ਵਜੇ ਦੇ ਕਰੀਬ ਇਹ ਮੁੰਡਾ ਉੱਠਦਾ, ਬਾਥਰੂਮ ਦੇ ਵਿੱਚ ਜਾਂਦਾ, ਬਾਥਰੂਮ ਦੇ ਵਿੱਚ ਜਾ ਕੇ ਇੱਕ ਪੌੜੀ ਲਗਾਉਂਦਾ, ਪੌੜੀ ਲਗਾ ਕੇ ਜਿਹੜਾ ਬਾਥਰੂਮ ਦੇ ਵਿੱਚ ਪੱਖਾ ਲੱਗਿਆ ਹੋਇਆ ਸੀ ਉਸ ਦੇ ਨਾਲ ਰੱਸੀ ਬੰਨ੍ਹਦਾ ਤੇ ਰੱਸੀ ਦੇ ਨਾਲ ਫਾਹਾ ਲੈ ਲੈਂਦਾ। ਤਾਂ ਜਦੋਂ ਪੌੜੀ ਹੇਠਾਂ ਡਿੱਗਦੀ ਆ, ਖੜਕਾ ਹੁੰਦਾ, ਤਾਂ ਉਸ ਤੋਂ ਬਾਅਦ ਇਸ ਦੇ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਜਾਗ ਪੈਂਦੇ ਨੇ। ਤਾਂ ਜਦੋਂ ਪਰਿਵਾਰਕ ਮੈਂਬਰ ਬਾਥਰੂਮ ਦੇ ਵਿੱਚ ਜਾ ਕੇ ਦੇਖਦੇ ਨੇ ਤਾਂ ਪੱਖੇ ਦੇ ਨਾਲ ਲਟਕਦੀ ਹੋਈ ਉਹਨਾਂ ਦੇ ਮੁੰਡੇ ਦੀ ਲਾਸ਼ ਆ ਜਿਹੜੀ ਉਹ ਮਿਲਦੀ ਆ। ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ, ਪੁਲਿਸ ਆ ਜਿਹੜੀ ਉਹ ਮੌਕੇ ਦੇ ਉੱਪਰ ਪਹੁੰਚਦੀ ਆ, ਲਾਸ਼ ਨੂੰ ਹੇਠਾਂ ਉਤਾਰਦੀ ਆ। ਤਾਂ ਪੁਲਿਸ ਹੁਣ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਲੱਗੀ ਹੋਈ ਆ। ਤਾਂ ਮ੍ਰਿਤਕ ਸਤਾਈ ਕੁ ਸਾਲਾਂ ਦਾ ਸੀ, ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਵਿਆਹੁਣ ਯੋਗ ਸੀ, ਜਿਸ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਨੂੰ ਸਮਾਪਤ ਕੀਤਾ।
ਹੈ ਜੀ ਮਾਤਾ ਜੀ ਤੁਹਾਡਾ?
ਸੁਮਨ।
ਵੀ ਮੁੰਡੇ ਦਾ ਕੀ ਨਾਂ ਸੀ?
ਗੁਰਿੰਦਰ ਗੋਰਾ ਕਹਿੰਦੇ ਸੀ ਅਸੀਂ।
ਕੀ? ਅੱਛਾ, ਇਹ ਕੀ ਗੱਲ ਕੀ ਹੋਈ ਹੈ ਜੀ? ਕਿਸ ਤਰ੍ਹਾਂ ਹੋਇਆ ਮਾਮਲਾ?
ਕੋਈ ਗੱਲ ਨਹੀਂ, ਸਾਡੇ ਨਾਲ ਕਦੇ ਕੋਈ ਗੱਲ ਨਹੀਂ ਇਹੋ ਜਿਹੀ ਹੋਏਗੀ, ਇਹੋ ਜਿਹਾ ਹੈ ਹੀ ਨਹੀਂ ਸੀਗਾ ਨਾਲੇ।
ਹੂੰ ਕਿੰਨੀ ਉਮਰ ਕਿੰਨੀ ਹੈ ਜੀ ਮੁੰਡੇ ਦੀ ਤੁਹਾਡੇ?
ਛੱਬੀ ਸਤਾਈ ਸਾਲ ਦੀ।
ਮੈਰਿਡ ਹੈ ਜੀ?
ਨਹੀਂ ਨਹੀਂ, ਮੈਂ ਨਹੀਂ ਗਾ।
ਕੀ ਕੰਮ ਕੀ ਕਰਦਾ ਸੀ ਤੇ ਰਾਤ ਨੂੰ ਕਿੰਨੇ ਕੁ ਵਜੇ ਆਇਆ ਸੀ, ਕਿੰਨੇ ਕੁ ਵਜੇ ਘਟਨਾ ਹੋਈ ਹੈ?
H D F C bank 'ਚ ਲੱਗੇ ਹੋਏ ਸੀ।
ਹੂੰ
ਕੱਲ੍ਹ ਤਾਂ ਸੰਡੇ ਸੀਗਾ, ਕੱਲ੍ਹ ਤਾਂ ਛੁੱਟੀ ਸੀਗੀ।
ਠੀਕ ਹੈ। ਵੀ ਕਿਸ ਗੱਲ ਨੂੰ ਲੈ ਕੇ ਸਟ੍ਰੈਸ ਸੀਗਾ ਦਿਮਾਗ ਤੇ? ਟੈ-
ਕੋਈ ਗੱਲ ਨਹੀਂ, ਮਾੜਾ ਮੋਟਾ ਹੁਣ ਬੈਂਕਾਂ ਦਾ ਤਾਂ ਹੁੰਦਾ ਹੀ ਹੈ ਥੋੜ੍ਹਾ ਬਹੁਤ ਸਟ੍ਰੈਸ, ਕੰਮ ਦਾ ਹੁੰਦਾ ਹੀ ਹਰ ਕਿਸੇ ਨੂੰ, ਆਪਦੀ ਜੋਬ ਦਾ, ਆਪਦੇ ਕੰਮ ਦਾ ਹੁੰਦਾ ਹੀ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਮੈਨੂੰ?
ਮੈਂ ਤਾਂ ਸੁਬਹ ਉੱਠੀ ਸੀਗੀ, ਉਹ ਮੋਰਨਿੰਗ ਉੱਠਦੇ ਹੀ ਆ।
ਹੂੰ ਫਿਰ ਤੁਹਾਨੂੰ ਕਿੱਦਾਂ ਮਤਲਬ?
ਬਾਥਰੂਮ ਜਾਣਾ ਸੀ ਨਾ, ਮੈਂ ਬਾਥਰੂਮ ਦਾ ਗੇਟ ਖੜਕਾਇਆ, ਮੈਂ ਕਿਹਾ ਗੋਰ ਗੋਰਾ ਹੈਗਾ ਅੰਦਰ, ਮੈਂ ਅੰਦਰ ਵੇਖ ਕੇ ਗਈ।
ਹੂੰ ਹੂੰ
ਮੈਂ ਕਿਹਾ ਗੇਟ ਖੋਲ੍ਹ, ਅੱਗੇ ਤਾਂ ਬੋਲਦਾ ਹੁੰਦਾ, ਬੋਲਿਆ ਹੀ ਨਹੀਂ।
ਅੱਛਾ।
ਫਿਰ ਗੇਟ ਖੜਕਾਇਆ, ਫਿਰ ਵੀ ਨਹੀਂ ਖੋਲ੍ਹਿਆ। ਫਿਰ ਮੈਂ ਇਹਨਾਂ ਨੂੰ ਉਠਾਇਆ, ਮੈਂ ਕਿਹਾ ਗੇਟ ਨਹੀਂ ਖੋਲ੍ਹਦਾ ਹੈਗਾ।
ਹੂੰ
ਬਸ ਫਿਰ ਇਹਨਾਂ ਨੇ ਗੇਟ ਤੋੜਿਆ।
ਉਸ ਤੋਂ ਬਾਅਦ ਫਿਰ? ਠੀਕ ਹੈ।
ਕੰਪਲੇਂਟ ਆਉਂਦੇ ਹੀ ਅਸੀਂ ਸਿਟੀ ਵਨ ਐਸਐਚਓ ਸਾਹਿਬ ਨੂੰ ਦੱਸਿਆ ਵੀ ਸਰ, ਆਹ ਗੱਲ ਹੋ ਗਈ। ਉਹਨਾਂ ਨੇ ਕਿਹਾ ਵੀ ਮੈਂ ਵੀ ਮੌਕੇ ਤੇ ਪਹੁੰਚ ਰਿਹਾ ਤੇ ਉਹਨਾਂ ਨੇ ਸਬ ਇੰਸਪੈਕਟਰ ਸਰਦਾਰ ਅਮਰੀਕ ਸਿੰਘ ਨੂੰ ਭੇਜਿਆ। ਅਸੀਂ ਆਏ ਹਾਂ। ਕੀ ਹੈ ਕਿ ਇਹ ਜਿਹੜਾ ਗੁਰਿੰਦਰ ਸਿੰਘ ਹੈ, ਇਹ ਆਪਦੇ ਮਾਂ ਪਿਓ ਦੇ ਇਕਲੌਤਾ ਹੀ ਬੱਚਾ ਸੀ। ਛੱਬੀ ਸਾਲ ਉਮਰ ਹੈ ਜੀ ਇਹਦੀ।
ਠੀਕ ਹੈ।
ਇਹਦੇ ਤਿੰਨ ਭਰਾ ਪਹਿਲਾਂ ਛੋਟੇ ਹੁੰਦੇ ਵਾਪਸ ਹੋ ਗਏ ਕੁਦਰਤ ਵੱਲੋਂ।
ਠੀਕ ਹੈ।
ਤੇ ਵਿਆਹੁਣ ਵਾਲਾ ਬੱਚਾ ਸੀ ਇਹ। ਇਹ H D F C ਦੀ ਬ੍ਰਾਂਚ ਦੀ ਸ਼ਾਖਾ ਵਿਰਾਮ ਖੇੜਾ ਵਿੱਚ ਕੰਮ ਕਰਦਾ ਸੀ।
ਠੀਕ ਹੈ।
ਰਾਤ ਇਹ ਸ਼ਾਮ ਨੂੰ ਅੱਠ ਕੁ ਵਜੇ ਕਹਿ ਕੇ ਗਿਆ, ਮੰਮੀ ਮੈਂ ਬਾਹਰ ਰੋਟੀ ਖਾਊਂਗਾ, ਆਪਦੀ ਮਾਤਾ ਨੂੰ ਕਹਿ ਕੇ ਗਿਆ।
ਹੂੰ ਹੂੰ ਹੂੰ
ਗਿਆਰਾਂ ਕੁ ਵਜੇ ਵਾਪਸ ਆ ਗਿਆ, ਸੌਂ ਗਿਆ। ਉਵੇਂ ਕਰੀਬ ਸਾਢੇ ਤਿੰਨ ਪੌਣੇ ਚਾਰ ਵਜੇ ਉੱਠਿਆ ਏ, ਜਾ ਕੇ ਫਲਸ਼ ਦੇ ਵਿੱਚ ਜਾ ਕੇ ਇਹਨੇ ਜਿਹੜੀ ਪੌੜੀ ਹੁੰਦੀ ਹੈ ਅਲਮੋਨੀਅਮ ਵਾਲੀ, ਉਹ ਪੌੜੀ ਬਾਥਰੂਮ ਦੇ ਵਿੱਚ ਲਿਜਾ ਕੇ ਉਹਦੇ ਨਾਲ ਲਟਕ ਕੇ ਤੇ ਰੱਸੀ ਨਾਲ ਫਾਂਸੀ ਖਾ ਗਿਆ। ਜਦੋਂ ਪੌੜੀ ਹਿੱਲੀ, ਡਿੱਗੀ, ਖੜਕਾ ਹੋਇਆ ਤੇ ਇਹਨੇ ਪਿਓ ਨੇ ਭੱਜ ਕੇ ਉੱਠਿਆ ਤੇ ਉਹਨੇ ਗੇਟ ਖੜਕਾਇਆ, ਗੇਟ ਨਹੀਂ ਖੁੱਲਿਆ ਤੇ ਉਹਨੇ ਸਿਲੰਡਰ ਮਾਰ ਕੇ ਗੇਟ ਦੀ ਕੁੰਡੀ ਤੋੜਤੀ ਤੇ ਉਸੇ ਟਾਈਮ ਚਾਕੂ ਨਾਲ ਰੱਸੀ ਵੱਢ ਕੇ ਮੰਜੇ ਤੇ ਥੱਲੇ ਲਾਇਆ, ਪਰ ਉਸ ਟਾਈਮ ਤੱਕ ਡੈਥ ਹੋ ਗਈ। ਫਿਰ ਅਸੀਂ ਆਏ ਹਾਂ, ਹੁਣ ਯੋਗ ਕਾਰਵਾਈ ਜਿਹੜੀ ਉਹ ਕਰ ਰਹੇ ਹਾਂ।
ਠੀਕ, ਧੰਨਵਾਦ।